ਨਾ ਵੀਰੇ।
ਸਾਗਰ ਸੋਢੀ।
ਕੀ ਗੱਲ ਹੋਈ ਸੀਗੀ?
ਸਰ, ਅਸੀਂ ਰਾਜ਼ੀਨਾਮਾ ਕਰਨ ਗਏ ਸੀ, ਅਸੀਂ ਗਏ ਸੀ ਰੈਲੀ ਤੇ। ਮੇਰੇ ਯਾਰ ਦੋਸਤ ਨਾਲ ਲੜਾਈ ਸੀ ਉਹਦੀ ਮੁੰਡੇ ਦੀ। ਅਸੀਂ ਗਏ ਸੀ ਉੱਥੇ ਰਾਜ਼ੀਨਾਮਾ ਕਰਨ। ਸਾਨੂੰ ਰਾਜ਼ੀਨਾਮਾ ਕਰਨ ਲਈ ਸੱਦ ਲਿਆ ਇਹਨਾਂ ਨੇ, ਕਿਉਂਕਿ ਉਹ ਮੇਰੇ ਨਾਲ ਦੇ ਸੀਗੇ। ਇੱਧਰੋਂ ਵੀ ਇੱਧਰੋਂ ਵੀ ਵਿੱਚ ਮੈਂ ਪੈ ਗਿਆ, ਉੱਧਰੋਂ ਵੀ ਵਿੱਚ ਮੈਂ ਪੈ ਗਿਆ ਕਿ ਰਾਜ਼ੀਨਾਮਾ ਹੋ ਜਾਊਗਾ, ਕਾਹਨੂੰ ਲੜਨਾ ਆਪਸ 'ਚ। ਇਹਨਾਂ ਨੇ ਫਾਇਦਾ ਚੱਕਿਆ, ਮੈਨੂੰ ਜਾਨੋਂ ਮਾਰਨ ਆਏ ਸੀਗੇ ਆਂਦੇ ਸਾਰੇ। ਪਤਾ ਨਹੀਂ ਕਿਹੜੀ ਗੱਲ ਦੀ ਖੁੰਦਕ ਕੱਢੀ, ਮੇਰੇ ਗਰਦਨ ਦੇ ਮੂਹਰੇ ਮਾਰਨਾ ਸੀ ਇਹਨੇ ਖਬਰਾਂ। ਮੈਂ ਘੁੰਮ ਗਿਆ ਫਟਾਫਟ, ਮੇਰੇ ਪਿੱਛੇ ਗਰਦਨ ਤੇ ਵੱਜਿਆ, ਛੇ ਇੰਚ ਡੂੰਘਾ ਟੱਕ ਵੱਜਿਆ ਜੀ ਗਰਦਨ ਤੇ। ਬਾਂਹ ਜਮਾਂ ਹੀ ਅੱਡ ਹੋ ਗਈ ਮੇਰੀ। ਨਾੜਾਂ ਕੱਢ ਗਈਆਂ।
ਮੁੰਡੇ ਕੀ ਕਹਿੰਦੇ ਹੁਣ?
ਦਸ ਗਿਆਰਾਂ ਜਣੇ ਸੀ, ਲਾਪਰੀ ਸ਼ਿਕਾਰੀ ਤੇ ਰੋਹਿਤ ਕਲਿਆਣ ਨੇ ਮੇਰੀਆਂ ਬਾਹਾਂ ਫੜੀਆਂ ਜੀ। ਨੌ ਦਸ ਜਣੇ ਹੋਰ ਸੀਗੇ ਉਹਨਾਂ ਨਾਲ। ਆਂਦੇ ਸਾਰ ਵੱਡੇ ਵੱਡੇ ਖੱਪਰ ਦੇ ਕਿਰਪਾਨਾਂ ਉਹਨਾਂ ਨੇ ਮਾਰਿਆ। ਆਂਟੀਆਂ ਨੇ ਬਚਾਇਆ ਮੈਨੂੰ ਉੱਤੇ ਬੱਸ ਸਟੈਂਡ। ਕੁੜੀਆਂ ਗਿਰ ਗਈਆਂ ਮੇਰੇ ਉੱਪਰ, ਭੈਣਾਂ ਉਹਨਾਂ ਨੇ ਮੇਰੇ ਉੱਪਰ ਗਿਰ ਗਿਰ ਕੇ ਬਚਾਇਆ ਮੈਨੂੰ। ਮੇਰੀ ਬਾਂਹ ਜਮਾਂ ਹੀ ਅੱਡ ਹੋ ਗਈ।
ਕੀ ਨਾਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਅੰਕਲ ਆਪਣਾ?
ਰਮਨਜੀਤ ਸਿੰਘ ਹੈ ਜੀ।
ਕੀ ਗੱਲ ਹੋਈ ਦੱਸੋ।
ਇਹ ਅੱਜ ਮੇਰੇ ਬੇਟੇ ਨੂੰ ਨਾ ਦੋ ਲੜਕੇ ਆਏ ਦੋ ਸੌ ਦੇ ਅਤੇ ਉੱਥੇ ਬੱਸ ਸਟੈਂਡ ਰੈਲੀ ਵਾਸਤੇ ਬੁਲਾ ਕੇ ਲੈ ਗਏ। ਉੱਥੇ ਅਚਾਨਕ ਪੰਦਰਾਂ ਵੀਹ ਜਣਿਆਂ ਨੇ ਤੇ ਡਾਂਗੇ ਸੋਟਾਂ ਨਾਲ ਹਮਲਾ ਕਰਤਾ ਟਾਕੂਏ ਨਾਲ ਅਤੇ ਕਾਫੀ ਜ- ਵੱਢਤਾ ਇਹਨੂੰ। ਹੁਣ ਅਸੀਂ ਇਹਨੂੰ ਪੀਜੀ ਲੈ ਕੇ ਚੱਲੇ ਹਾਂ, ਰੈਫਰ ਕੀਤਾ ਇਹਨੂੰ ਆ ਪੁਰਾਣੇ ਬੱਸ ਸਟੈਂਡ ਜੀ।
ਕਿਹੜੇ ਪਾਸੇ ਹੋਈ ਲੜਾਈ? ਕਿੰਨੇ ਵਜੇ ਦੀ ਗੱਲ ਹੈ?
ਇਹ ਬਾਰਾਂ ਵਜੇ ਦੀ ਗੱਲ ਹੈ ਜੀ।
ਬੰਦੇ ਕੌਣ ਸੀ? ਪਹਿਲਾਂ ਵੀ ਲੜਾਈ ਹੋਈ?
ਬੰਦਾ ਇੱਕ ਸ਼ਿਕਾਰੀ ਹੈ ਨਾਮ, ਅ, ਇੱਕ ਉਹਦੇ ਨਾਲ ਹੋਰ ਆ, ਉਹਦਾ ਨਾਮ ਨਹੀਂ ਪਤਾ ਹੈਗਾ। ਉਹ ਤੇ ਪਰਚਾ ਕੱਟਿਆ ਪੁਲਿਸ ਨੇ ਉਹ 'ਤੇ, ਪਰ ਉਹਦਾ ਪੱਕਾ ਨਹੀਂ ਪਤਾ ਹਾਲੇ ਕੀ ਕੀ ਬਣਨਾ ਅੱਗੇ।
ਕਾਰਨ ਕੀ ਲੱਗਦਾ ਲੜਾਈ ਦਾ ਪਹਿਲਾਂ ਵੀ?
ਮੇਰਾ ਬੇਟਾ ਲੱਗਦਾ। ਹਾਂਜੀ।
ਨਹੀਂ, ਜਿਹੜੀ ਲੜਾਈ ਤੇ ਪਹਿਲਾਂ ਵੀ ਸੀਗੀ ਇਹਨਾਂ
ਉਹ ਕੁ- ਉਹ ਕਿਸੇ ਹੋਰ ਦੋ ਫਰੈਂਡਾਂ ਨਾਲ ਗਿਆ ਸੀਗਾ। ਉਹਦੇ ਦੋਸਤ ਉਹਨੂੰ ਰੈਲੀ ਦਾ ਕਹਿ ਕੇ ਬੁਲਾ ਕੇ ਲੈ ਗਏ। ਉਹਨਾਂ ਦਾ ਪੰਗਾ ਸੀਗਾ, ਇਹ ਨਾਲ ਸੀਗਾ ਉਹਨਾਂ ਦੇ, ਇਹਦਾ ਕੋਈ ਕਸੂਰ ਨਹੀਂ ਸੀਗਾ ਵਿੱਚ, ਨਾ ਕੋਈ ਦੁਸ਼ਮਣੀ ਸੀਗੀ, ਤੇ ਇਹਨੂੰ ਤਾਂ ਉੱਦਾਂ ਹੀ ਨਜਾਇਜ਼ ਵੱਢਤਾ।
ਇਹ ਮੇਰੇ ਘਰ ਵਿੱਚ ਜਾਂਦਾ ਜੀ।
ਇਹ 'ਤੇ ਇਨਸਾਫ ਮਿਲਣਾ ਚਾਹੀਦਾ ਸਰ, ਜਿੱਦਾਂ ਇਹ- ਇਹਨਾਂ ਨਾਲ ਕੀਤਾ ਉੱਦਾਂ ਹੋਣਾ ਚਾਹੀਦਾ।
ਮੌਕੇ ਤੇ ਵੀਡੀਓ ਵੀਡੀਓ ਵਗੈਰਾ ਹੈਗੀ?
ਹਾਂਜੀ।